nector factory ਮੁਰਦਾਬਾਦ, ਲੋਕਲ ਪ੍ਰਸ਼ਾਸਨ ਮੁਰਦਾਬਾਦ।
ਆ ਸਰ ਦੇਖੋ ਜੀ, ਆਪਣਾ ਜਿੱਥੋਂ ਇਹਨਾਂ ਦਾ ਏਰੀਆ ਬਣਦਾ ਨਾ ਹਰੀਪੁਰ ਸਾਈਡ ਦਾ ਨਹੀਂ, ਇੱਥੋਂ ਪਾਣੀ ਦੇਖ ਸਕਦੇ ਸਾਫ਼ ਬਿਲਕੁਲ ਆ ਰਿਹਾ ਜੀ। ਬਾਕੀ ਇਹ ਸਾਡੇ ਪਿੰਡ ਦਾ ਏਰੀਆ ਲੱਗਿਆ ਜੇ ਕਹਾਂ ਇੱਥੇ ਇਹਨਾਂ ਦੀਵਾਰ ਕਰੀ ਹੋਇਆ, ਅੱਗੇ ਸਾਡੇ ਪਿੰਡ ਦਾ ਸਾਰੇ ਟਿੱਬੇ ਰੱਖੀ ਦੇ ਆ, ਬਾਕੀ ਅ- ਅੰਗਾ ਸਾਰਾ ਪਾਣੀ ਘੋਰ ਆ ਰਿਹਾ ਗੰਦਲਾ ਬਿਲਕੁਲ।
ਮਸਲਾ ਲੰਬੇ ਸਮੇਂ ਤੋਂ ਜੀ ਸਭ ਤੋਂ ਪਹਿਲਾਂ ਪਾਣੀ ਦਾ ਸੀਗਾ ਜੀ। ਜਦੋਂ ਆਪਾਂ ਆਪਣੇ ਟਿਊਬਵੈੱਲ ਬੋਰ ਖੇਤੀਬਾੜੀ ਵਾਲੇ ਕਰਦੇ ਸੀ ਤੇ ਨੀਚੋਂ ਕੀਚ ਲੱਗਿਆ ਹੁੰਦਾ ਸੀਗਾ ਜੀ।
ਇਹ ਪਿੱਛੋਂ ਪਾਣੀ ਨਾ ਦੀਵਾਰ ਕਰੀ ਹੋਈ ਆ, ਇਹ ਹਰੀਪੁਰ ਦਾ ਏਰੀਆ ਲੱਗਦਾ ਤੇ ਗਾਹਾਂ ਜੇ ਹੁਣ ਸਾਡੇ ਪਿੰਡ ਦਾ ਲੱਗਿਆ, ਸਾਡੇ ਪਿੰਡ ਦਾ ਜਿੰਨਾ ਵੀ ਏਰੀਆ ਸਾਰੇ ਰੱਖ ਦੇ ਢੇਰ ਲੱਗੇ ਹੋਏ ਆ। ਗੰਦਾ ਪਾਣੀ ਮਿਲੂਗਾ ਸਾਨੂੰ, ਸਾਫ਼ ਪਾਣੀ ਬਿਲਕੁਲ ਮਿਲੂਗਾ। ਬਾਕੀ ਡੰਗਰ ਪਸ਼ੂ ਜਿਹੜਾ ਬਾਈ ਜਾਨ ਖੁੱਲ ਕੇ ਬਾਹਰ ਪਾਣੀ ਪੀ ਲੈਂਦਾ ਜੀ, ਉਹਦਾ ਸਮਝ ਖਾਤਮਾ ਜੀ।
ਸਾਡਾ ਇੱਥੇ ਗਰਾਊਂਡ ਹੈ ਜੀ, ਇੱਥੇ ਸਵੇਰੇ ਖੇਡਣ ਆਉਂਦੇ ਨੇ ਛੇ ਵਜੇ, ਇਦਾਂ ਲੱਗਦਾ ਤੇ ਜਿਹਦਾ ਧੁੰਦ ਹੋ ਗਈ ਗਰਮੀ ਦੇ ਅੰਦਰ ਵੀ, ਇੰਨੀ ਗੈਸ ਛੱਡੀ ਜਾਂਦੀ ਸੀ।
ਉਹਨਾਂ ਨੇ ਬੜਾ ਰੋਸ ਪ੍ਰਗਟ ਕੀਤਾ ਤੇ ਇਹ ਇਹ ਤੱਕ ਵੀ ਕਿਹਾ ਕਿ ਚਮੜੀ ਦੇ ਰੋਗਾਂ ਨਾਲੋਂ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਜਿਹੜੀਆਂ ਉਹ ਮਤਲਬ ਪੋਲਿਊਸ਼ਨ ਦੇ ਕਾਰਨ ਹੋ ਰਹੀ ਹੈ, ਕਿਉਂਕਿ ਪਾਣੀ ਜ਼ਹਿਰੀਲਾ ਹੋ ਗਿਆ ਜਿੱਥੇ।
ਕੱਢੋ ਜੇ ਅੱਜ ਮੋਟਰ ਪਾ ਲਓ, ਕੱਲ ਨੂੰ ਮੋਟਰ ਕੱਢ ਕੇ ਦੇਖ ਲਓ, ਬਿਲਕੁਲ ਕਾਲੀ ਨਿਕਲੂਗੀ ਮੋਟਰ ਹੇਠਾਂ ਦੇ। ਪਾਣੀ ਦੇਖੋ ਜੀ, ਹੁਣ ਜਿਹੜਾ ਵਾਣਾ ਬੋਰ ਲੱਗਿਆ, ਟਿਊਬ ਲੱਗਿਆ ਜੀ, ਪੀਣ ਵਾਲਾ ਪਾਣੀ ਜੀ ਪਿੰਡ 'ਚ ਲਗਾਇਆ ਪੰਚਾਇਤ ਨੇ ਪਿੱਛੇ ਜੀ, ਉਹਦਾ ਪਾਣੀ ਸਵੇਰੇ ਸਵੇਰੇ ਦੇਖੋ ਜੀ ਘੋਰ ਆਊਗਾ, ਬਿਲਕੁਲ ਕਾਲਾ ਆਊਗਾ ਬਿਲਕੁਲ।
ਇਹ ਅੰਦਰ ਜਾਈਏ, ਧਾਲੀਵਾਲ ਸਾਹਿਬ ਨੂੰ ਲੈਟਰ ਮਾਰਕ ਹੋ ਗਏ ਵੀਹ ਬਾਰਾਂ ਦੋ ਹਜ਼ਾਰ ਬਾਈ 'ਚ ਡੇਰਾਬੱਸੀ ਆਈ ਹੈ। ਉਹ ਡੀਡੀਪੀਓ ਸਾਹਿਬ ਚੇਂਜ ਹੋ ਗਏ, ਪਰ ਚੇਂਜ ਹੋ ਰਹੇ ਆ, ਪਰ ਕਾਰਵਾਈ ਜਿਹੜੇ ਲੋਕਲ ਇੱਥੇ ਪਰਮਾਨੈਂਟ ਆਫੀਸਰ ਹੈ, ਕੋਈ ਕਾਰਵਾਈ ਨਹੀਂ ਕੀਤੀ। ਉਹ ਮੈਂ ਮੁੱਦਾ ਚੱਕਿਆ ਸੀਗਾ ਪੰਚਾਇਤ ਕੋਲੇ ਤੇ ਵੀਡੀਓ ਸਾਹਿਬ ਸਾਰਿਆਂ ਕੋਲ ਗਿਆ ਮੈਂ, ਡੀਡੀਪੀਓ ਤੱਕ ਵੀ ਮੈਂ ਐਪਲੀਕੇਸ਼ਨਾਂ ਮਾਰਕ ਕਰੀਆਂ ਬਈ ਇਹ ਜਿਹੜੀ ਬੋਲੀ ਹੈ ਆਪਾਂ ਨੇ ਜ਼ਮੀਨ ਆ, ਪਹਿਲਾਂ ਤਾਂ ਇਹ ਛਡਾਓ ਆਪਣੇ ਪੀਣ ਦੀ, ਪਰ ਉਹ ਤੇ ਕਿਸੇ ਨੇ ਕੋਈ ਹਦਾ ਗੌਰ ਨਹੀਂ ਕੀਤੀ ਗਈ।
ਉਹ ਜਿਹੜੀ এনवायरमेंਟ ਕੰਪਨਸੇਸ਼ਨ ਨੇੜਲੇ ਇਲਾਕਿਆਂ 'ਚ ਹੀ ਇਹਨੂੰ ਰੈਜੂਵਨੇਟ ਕਰਕੇ ਪਲਾਨ ਬਣਾ ਕੇ ਵਰਤਿਆ ਜਾਏ।
ਜਿਹੜਾ ਪਾਣੀ ਹੈ ਉਹ ਵੀ ਪੂਰੀ ਤਰ੍ਹਾਂ ਜਿਹੜਾ ਕੈਮੀਕਲ ਦਾ ਗੰਦਲਾ ਪਾਣੀ ਹੈ, ਜਿਹੜਾ ਬਿਲਕੁਲ ਪੋਲਿਊਟਿਡ ਹੋਇਆ ਹੋਇਆ ਹੈ। ਕਿਉਂਕਿ
ਪਿੰਡਾਂ ਵਾਲੇ ਉਹਨਾਂ ਨੂੰ ਪਤਾ ਹੀ ਨਹੀਂ, ਫੈਕਟਰੀ ਵਾਲੇ ਬਿਮਾਰੀ ਸਮੈਲ ਕਿੱਥੋਂ ਆ ਰਹੀ ਹੈ ਪਾਣੀ, ਇਸ ਕਰਕੇ ਉਹਨਾਂ ਨੂੰ ਪਤਾ ਹੀ ਨਹੀਂ, ਜਾਣੂ ਨਹੀਂ ਹੈ, ਜਦ ਕਿ ਮੁਬਾਰਕਪੁਰ ਦਾ ਵੀ ਪਾਣੀ ਪੀਣ ਲਾਇਕ ਨਹੀਂ ਰਿਹਾ।
ਜਿੱਥੋਂ ਫੈਕਟਰੀ ਦੀ ਸੀਮਾ ਸ਼ੁਰੂ ਹੁੰਦੀ ਹੈ ਉੱਥੋਂ ਜਿਹੜਾ ਪਾਣੀ ਹੈਗਾ ਲੋਕਾਂ ਨੇ ਦਿਖਾਇਆ ਕਿ ਇੱਥੋਂ ਜਿਹੜਾ ਪਾਣੀ ਇਹ ਗੰਦਾ ਹੋ ਜਾਂਦਾ, ਪਿੱਛੋਂ ਪਾਣੀ ਹਜੇ ਸਾਫ਼ ਆ ਰਿਹਾ।
ਪ੍ਰਸ਼ਾਸਨ ਤੋਂ ਮੰਗ ਹੈ ਜਿਹੜੇ ਨਜਾਇਜ਼ ਕਬਜ਼ੇ ਹੈ, ਇਹ ਵੀ ਨਜਾਇਜ਼ ਹੈ ਕਿ ਪਾਈਪਲਾਈਨ ਵਿਛਾਈ ਹੋਈ ਹੈ, ਪਾਣੀ ਸੁੱਟ ਰਹੇ ਹੈ, ਧਰਤੀ ਖਰਾਬ ਕਰ ਰਹੇ ਹੈ, ਇਹਨੂੰ ਰੋਕਿਆ ਜਾਏ। ਜੋ ਆਪਾਂ ਤਾਂ ਇਹ ਕਹਿੰਦੇ ਜੋ ਗ੍ਰੀਨ ਟ੍ਰਿਬਿਊਨਲ ਨੇ ਸਾਰੀ ਰਿਪੋਰਟ ਕੱਢੀ ਹੈ, ਤੁਸੀਂ ਇਹ ਤੇ ਹੀ ਕਾਰਵਾਈ ਕਰ ਦਿਓ, ਬਸ ਆਪਣੇ ਆਪ ਸਮੱਸਿਆ ਦਾ ਹੱਲ ਹੋ ਜਾਏਗਾ।
ਡੇਰਾਬੱਸੀ ਇਲਾਕੇ ਵਿੱਚ ਇਸ ਸਮੇਂ ਸਭ ਤੋਂ ਅਹਿਮ ਸਮੱਸਿਆ ਪੋਲਿਊਸ਼ਨ ਦੀ ਬਣੀ ਹੋਈ ਹੈ, ਕਿਉਂਕਿ ਪੋਲਿਊਸ਼ਨ ਫੈਲਣ ਦੇ ਨਾਲ ਜਿੱਥੇ ਲੋਕਾਂ ਨੂੰ ਚਮੜੀ ਦੇ ਰੋਗ ਤੇ ਕੈਂਸਰ ਵਰਗੇ ਗੰਭੀਰ ਰੋਗਾਂ ਨਾਲ ਲੋਕ ਪੀੜਤ ਹੋ ਰਹੇ ਨੇ, ਪਰ ਇਹ ਕਹਿਣਾ ਵੀ ਗਲਤ ਨਹੀਂ ਹੋਏਗਾ ਕਿ ਇਹ ਪੋਲਿਊਸ਼ਨ ਫੈਲਾਉਣ ਵਾਲੀਆਂ ਸੈਂਕੜੇ ਫੈਕਟਰੀਆਂ ਜਿਹੜੀ ਹਲਕਾ ਡੇਰਾਬੱਸੀ ਦੇ ਵਿੱਚ ਹੈ, ਲੇਕਿਨ ਕਿਤੇ ਨਾ ਕਿਤੇ ਉਹ ਲੋਕਾਂ ਨੂੰ ਰੋਜ਼ਗਾਰ ਦੇਣ ਦਾ ਜ਼ਰੀਆ ਵੀ ਬਣਦੀ ਹੈ। ਪਰ ਰੋਜ਼ਗਾਰ ਦੇਣ ਦੇ ਬਦਲੇ ਕਿਸੇ ਨੂੰ ਕੈਂਸਰ ਦੇਣਾ ਵੀ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਸਾਡੇ ਨਾਲ ਕੁਝ ਪਿੰਡ ਵਾਸੀ ਮੌਜੂਦ ਨੇ, ਨੌਜਵਾਨ ਸਲਬਜੀਤ ਮੌਜੂਦ ਹੈ। ਇਹ ਲੰਬੇ ਸਮੇਂ ਤੋਂ ਇਲਾਕੇ ਵਿੱਚ ਪੋਲਿਊਸ਼ਨ ਫੈਲਾ ਰਹੀ ਫੈਕਟਰੀਆਂ ਦੇ ਵਿਰੁੱਧ ਆਵਾਜ਼ ਚੁੱਕਦੇ ਆ ਰਹੇ ਨੇ। ਵੱਖ-ਵੱਖ ਤੁਸੀਂ ਥਾਵਾਂ ਤੇ ਵੀ ਗਏ ਹੋ, ਸ਼ਿਕਾਇਤਾਂ ਦਿੱਤੀਆਂ, ਅਧਿਕਾਰੀਆਂ ਨੂੰ ਮਿਲਿਓ, ਤੇ ਅੱਜ ਪਿੰਡ ਵਾਸੀ ਵੀ ਤੁਸੀਂ ਇਕੱਠੇ ਮੌਜੂਦ ਹੋ। ਮਸਲਾ ਪਹਿਲਾਂ ਤਾਂ ਦੱਸੋ ਕੀ ਹੈ?
ਮਸਲਾ ਲੰਬੇ ਸਮੇਂ ਤੋਂ ਜੀ ਸਭ ਤੋਂ ਪਹਿਲਾਂ ਪਾਣੀ ਦਾ ਸੀਗਾ ਜੀ। ਜਦੋਂ ਆਪਾਂ ਆਪਣੇ ਟਿਊਬਵੈੱਲ ਬੋਰ ਖੇਤੀਬਾੜੀ ਵਾਲੇ ਕਰਦੇ ਸੀ ਤੇ ਨੀਚੋਂ ਕੀਚ ਲੱਗਿਆ ਹੁੰਦਾ ਸੀਗਾ ਜੀ ਰਾਖੀ, ਤਾਂ ਉਹ ਸਮਝ ਨਹੀਂ ਆਉਂਦੀ ਕਿੱਦਾਂ ਹੋਇਆ। ਫਿਰ ਕੈਂਸਰ ਦੀ ਬਿਮਾਰੀ ਪਿੰਡ 'ਚ ਵੱਧਦੀ ਗਈ ਅਤੇ ਸਾਹ ਦੀ, ਚਮੜੀ ਦੀ ਰੋਗ, ਅਤੇ ਸ਼ਾਮੀ ਜਦੋਂ ਘਰ ਤੋਂ ਨਿਕਲਣਾ ਜੀ, ਸਮੈਲ ਇੰਨੀ ਮਾਰਨੀ ਕਿ ਤੁਸੀਂ ਲਾ ਘੁੰਮ ਨਹੀਂ ਸਕਦੇ, ਸੈਰ ਨਹੀਂ ਕਰ ਸਕਦੇ। ਸਾਡਾ ਇੱਥੇ ਗਰਾਊਂਡ ਹੈ ਜੀ, ਇੱਥੇ ਸਵੇਰੇ ਖੇਡਣ ਆਉਂਦੇ ਨੇ ਛੇ ਵਜੇ, ਇੱਦਾਂ ਲੱਗਦਾ ਤੇ ਜਿੱਦਾਂ ਧੁੰਦ ਹੋ ਗਈ ਗਰਮੀ ਦੇ ਅੰਦਰ ਵੀ, ਇੰਨੀ ਗੈਸ ਛੱਡੀ ਜਾਂਦੀ ਸੀ। ਅਤੇ ਉਹ ਮੈਂ ਮੁੱਦਾ ਚੱਕਿਆ ਸੀਗਾ ਪੰਚਾਇਤ ਕੋਲੇ ਅਤੇ ਬੀ ਡੀ ਓ ਸਾਹਿਬ ਸਾਰਿਆਂ ਕੋਲ ਗਿਆ ਮੈਂ, ਡੀ ਡੀ ਪੀ ਓ ਤੱਕ ਵੀ ਮੈਂ ਐਪਲੀਕੇਸ਼ਨਾਂ ਮਾਰਕ ਕਰੀਆਂ ਬਈ ਇਹ ਜਿਹੜੀ ਬੋਲੀ ਹੈ ਆਪਾਂ ਨੇ ਜ਼ਮੀਨ ਆ, ਪਹਿਲਾਂ ਤਾਂ ਇਹ ਛਡਾਓ ਆਪਣੇ ਪਿੰਡ ਦੀ, ਪਰ ਉਹ 'ਤੇ ਕਿਸੇ ਨੇ ਕੋਈ ਹਦਾ ਮੈਂ ਗੌਰ ਨਹੀਂ ਕੀਤੀ ਗਈ।
ਗੌਰ ਨਹੀਂ।
ਫਿਰ ਮੈਂ ਲੋਕਲ ਪ੍ਰਸ਼ਾਸਨ ਨੂੰ ਸੈਂਪਲ ਇਹਦੇ ਭਰਵਾਏ ਅਤੇ ਆਰ ਟੀ ਆਈ ਵੀ ਪਾਈ, ਮੈਨੂੰ ਸੈਂਪਲ ਦੀ ਰਿਪੋਰਟ ਦਿੱਤੀ ਜਾਵੇ। ਫਿਰ ਉਹਨਾਂ ਨੇ ਪੋਲਿਊਸ਼ਨ ਡਿਪਾਰਟਮੈਂਟ ਜਿਹੜੇ ਪੰਜਾਬ
ਕਿ ਇਹ ਸੈਂਪਲ ਵਗੈਰਾ ਤੁਸੀਂ ਕਹਿ ਰਹੇ ਹੋ, ਕਿਹੜੀ ਫੈਕਟਰੀਆਂ ਦੀ ਗੱਲ ਕਰ ਰਹੇ ਹੋ? ਨਾਲੇ ਇੱਕ ਨਹੀਂ ਇਹ ਅੱਛਾ Nectar life, ਤੇ ਇਹਦੇ ਨਾਲ ਜਿਹੜੀ ਤੁਸੀਂ ਬਿਮਾਰੀਆਂ ਦੀ ਗੱਲ ਕੀਤੀ ਹੈ, ਇਹ ਨੇੜੇ ਤੇੜੇ ਦੇ ਇਲਾਕੇ ਦੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਇਸ ਦਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ?
ਇਹ ਇੱਥੋਂ ਹੀ ਭਰਵਾਏ ਭਾਜੀ, nectar life science. ਹਾਂਜੀ, ਇਹਦਾ ਹੀ ਪਾਣੀ ਆਉਂਦਾ। ਹਾਂਜੀ, ਇਹ ਦੇਖੋ ਮੇਨ ਤਾਂ ਹੈਬਤਪੁਰ ਹੈ ਜੀ ਜਿਹੜਾ ਪ੍ਰਭਾਵਿਤ ਆ, ਫਿਰ ਦੂਜਾ ਹਰੀਪੁਰ ਹਿੰਦੂਆਂ ਅਤੇ ਅੱਛਾ ਬਾਕੀ ਪਿੰਡਾਂ ਵਾਲੇ ਉਹਨਾਂ ਨੂੰ ਪਤਾ ਹੀ ਨਹੀਂ ਫੈਕਟਰੀ ਵਾਲੇ ਬਿਮਾਰੀ ਸਮੈਲ ਕਿੱਥੋਂ ਆ ਰਹੀ ਹੈ ਪਾਣੀ, ਇਸ ਕਰਕੇ ਉਹਨਾਂ ਨੂੰ ਪਤਾ ਹੀ ਨਹੀਂ, ਜਾਣੂ ਨਹੀਂ ਹੈ, ਜਦ ਕਿ ਮੁਬਾਰਕਪੁਰ ਦਾ ਵੀ ਪਾਣੀ ਪੀਣ ਲਾਇਕ ਨਹੀਂ ਰਿਹਾ। ਜੋ ਰਿਪੋਰਟ ਗ੍ਰੀਨ ਟ੍ਰਿਬਿਊਨਲ ਨੇ ਟ੍ਰਿਬਿਊਨਲ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕੱਢੀ ਹੈ, ਉਹ ਪੂਰੇ ਤੱਥਾਂ ਨਾਲ ਪੈਂਹਠ ਪੇਜਾਂ ਦੀ ਰਿਪੋਰਟ ਹੈ ਜੀ ਇਹ।
ਇਹ ਪੈਂਹਠ ਪੇਜਾਂ ਦੀ ਰਿਪੋਰਟ ਲੈ ਰਹੇ ਹੋ ਸਾਰੇ?
ਹਾਂਜੀ, ਇਹ ਹਾਂਜੀ ਪੂਰੀ।
ਕੀ ਕੀ ਕੁਝ ਕਿਹਾ ਗਿਆ ਇਹਦੇ 'ਚ?
ਇਹਦੇ ਅੰਦਰ ਇਹਨਾਂ ਦਾ ਟਰੀਟਮੈਂਟ ਪਲਾਂਟ ਪ੍ਰੋਪਰ ਨਹੀਂ ਹੈਗਾ ਜੀ, ਠੀਕ ਹੈ। ਯੂਨਿਟ ਵਨ 'ਚ ਟਰੀਟਮੈਂਟ ਪਲਾਂਟ ਬੰਦ ਪਿਆ ਸੀਗਾ। ਕਈ ਪੈਰਾਮੀਟਰ ਸਾਨੂੰ ਨਹੀਂ ਸਮਝ ਆਉਂਦੇ। ਦੇਖੋ ਜੀ, ਜੋ ਟੈਕਨੀਕਲ ਲੈਂਗੁਏਜ ਕੋਈ ਇੰਜੀਨੀਅਰ ਉਹਦੇ ਅੰਦਰ ਪਾਣੀ ਦਾ ਸਮਝ ਸਕਦਾ ਜਾਂ ਪੋਲਿਊਸ਼ਨ ਵਾਲਾ, ਉਹਦੇ ਅਕੋਰਡਿੰਗ ਇਹਨਾਂ ਨੂੰ ਪੰਜ ਕਰੋੜ ਦਾ ਜੁਰਮਾਨਾ ਲਾਇਆ ਹੈ ਜੀ ਅਤੇ ਦੋ ਮਹੀਨੇ ਦਾ ਟਾਈਮ ਦਿਆ ਅਤੇ ਇਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਠੀਕ ਕੀਤਾ ਜਾਵੇ, ਤਾਂ ਕਿ ਜੇ ਨਹੀਂ ਕਰਦੇ ਉਨੇ ਸਮੇਂ ਨਾਲ ਤੱਕ ਕੰਪਨੀ ਬੰਦ ਕਰ ਸਕਦੇ ਆ ਉਹ।
ਹੂੰ ਹੂੰ ਤਾਂ ਬਿਲਕੁਲ ਹੋਰ ਵੀ ਅ, ਲ- ਅ, ਸਲਵ ਜੀ, ਦੁਬਾਰਾ ਗੱਲ ਕਰਾਂਗੇ, ਹੋਰ ਵੀ ਲੋਕ ਮੁਝੇ ਗੱਲਬਾਤ ਕਰ ਲੈਣ।
ਤੇ
ਭਾਜੀ, ਅ, ਕਿਸ ਤਰ੍ਹਾਂ ਦੀਆਂ ਸਮੱਸਿਆ ਆ ਰਹੀਆਂ ਇਸ ਦੇ ਕਾਰਨ?
ਹਾਂਜੀ, ਸਮੱਸਿਆ ਸਰ ਇਸ ਤਰ੍ਹਾਂ ਜੀ, ਸਮੱਸਿਆ ਤਾਂ ਸਾਰੀ ਸਮੱਸਿਆ ਜੀ। ਹੁਣ ਦੇਖੋ ਜੀ, ਅੱਖਾਂ 'ਚ ਰਾਖੀ ਗਿਰ ਗਈ, ਅੱਖਾਂ ਦੇ ਵੀ ਮੈਂ ਖੁਦ ਪੀੜਤ ਹਾਂ ਅੱਖਾਂ ਤੋਂ ਜੀ, ਮੈਂ ਖੁਦ ਇਲਾਜ ਕਰਾ ਰਿਹਾ ਜੀ, ਲੇਕਿਨ ਅੱਖਾਂ ਡਾਕਟਰ ਨੇ ਜਵਾਬ ਦਿਆ ਵਾ। ਬਹੁਤ ਕਮ ਦਿਖਦਾ ਜੀ, ਧੁੰਦਲਾ ਦਿਖਦਾ ਜੀ। ਬਾਕੀ ਡੰਗਰ ਪਸ਼ੂ ਜਿਹੜਾ ਬਾਈ ਜਾਨ ਖੁੱਲ੍ਹ ਕੇ ਬਾਹਰ ਪਾਣੀ ਪੀ ਲੈਂਦਾ ਜੀ, ਉਹ ਤਾਂ ਸਮਝ ਲਓ ਖਾਤਮਾ ਜੀ, ਉਹ ਤਾਂ ਬਚਦਾ ਕੋਈ ਨਹੀਂ ਹੈ। ਤੇ ਬਾਕੀ ਸਾਰੀਆਂ ਬਿਮਾਰੀਆਂ ਹੁਣ ਦੇਖੋ ਜੀ, ਮੋਟਰ ਕੱਢੋ ਜੇ ਅੱਜ ਮੋਟਰ ਪਾ ਲਓ, ਕੱਲ੍ਹ ਨੂੰ ਮੋਟਰ ਕੱਢ ਕੇ ਦੇਖ ਲਓ, ਬਿਲਕੁਲ ਕਾਲੀ ਨਿਕਲੂਗੀ ਮੋਟਰ ਹੇਠਾਂ ਦੇ। ਪਾਣੀ ਦੇਖੋ ਜੀ, ਹੁਣ ਜਿਹੜਾ ਵਾਣਾ ਬੋਰ ਲੱਗਿਆ, ਟਿਊਬ ਲੱਗਿਆ ਜੀ, ਪੀਣ ਵਾਲਾ ਪਾਣੀ ਜੀ ਪਿੰਡ 'ਚ ਲਗਾਇਆ ਪੰਚਾਇਤ ਨੇ ਪਿੱਛੇ ਜੀ, ਉਹਦਾ ਪਾਣੀ ਸਵੇਰੇ ਸਵੇਰੇ ਦੇਖੋ ਜੀ ਘੋਰ ਆਊਗਾ, ਬਿਲਕੁਲ ਕਾਲਾ ਆਊਗਾ ਬਿਲਕੁਲ। ਹੁਣ ਇਹੋ ਜਿਹੀ ਸਮੱਸਿਆ ਜੀ, ਸਮੱਸਿਆ ਸਾਰੀ ਸਮੱਸਿਆ ਜੀ, ਇੱਕ ਵੀ ਪੁਲਿਸ ਠੀਕ ਨਹੀਂ ਆਪਣਾ। ਹੁਣ ਸਾਹਮਣੇ ਤੁਸੀਂ ਦੇਖ ਹੀ ਰਹੇ ਆ ਫੈਕਟਰੀ ਆ, ਉੱਪਰ ਮਸ਼ੀਨ ਖੜੀ ਆ ਜੀ। ਮੇਰੀ ਭਰਜਾਈ ਪਿਛਲੇ ਤੇਰਾਂ ਚ ਆਪਣਾ ਸਰਪੰਚ ਸੀ, ਬਾਕੀ ਮੈਂ ਹੀ ਸਰਪੰਚੀ ਕਰਦਾ ਰਿਹਾ ਉਹਦੇ। ਹੁਣ ਇਹਨੇ ਇੱਕ ਦੋ ਪੈਪ ਰੱਖੇ ਹੋਏ ਜੀ ਬਾਹਰਲੇ ਪਾਸੇ, ਇੱਕ ਸਾਫ਼ ਪਾਣੀ ਦਾ, ਇੱਕ ਗੰਦੇ ਪਾਣੀ ਦਾ ਜੀ। ਇੱਕ ਦੋ ਇੱਕ ਦੋ ਵਾਰੀ ਛਾਪਾ ਮਾਰਿਆ ਸੀ ਪੰਚਾਇਤ ਮੈਂਬਰ ਨੇ ਆ ਕੇ ਨਾਲ ਕੇ, ਤੇ ਉੱਪਰੋਂ ਦੇਖ ਲਿਓ ਉੱਚਾ ਹੋ ਜਾਂਦਾ ਹੁਣ ਕਰਕੇ ਨਾ ਸਾਫ਼ ਪਾਣੀ ਦਾ ਬਾਹਰ ਖੋ ਖੋਲ ਦਿੰਦੇ ਆ ਤੇ ਆਪਣਾ ਗੰਦੇ ਪਾਣੀ ਦਾ ਬੰਦ ਕਰ ਦਿੰਦੇ ਆ। ਫਿਰ ਇਹਨਾਂ ਦੇ ਕੋਲ ਮੈਂ ਪਹੁੰਚ ਵੀ ਕਰੀ, ਫਿਰ ਇਹਨੇ ਮਾਫੀ ਮੰਗੀ ਸੀ ਪਿੱਛੇ ਜੀ ਹੁਣ ਸੰਨ ਤੇਰਾਂ ਦੀ ਗੱਲ, ਤੇਰਾਂ, ਚੌਦਾਂ, ਪੰਦਰਾਂ।
ਇੱਕ ਵਾਰ ਆਪਾਂ ਤਸਵੀਰਾਂ ਵੀ ਦਿਖਾ ਦਿੰਨੇ ਆ। ਮੈਂ ਚਾਹੂੰਗਾ ਕੈਮਰਾ ਪਰਸਨ ਇੱਕ ਵਾਰ ਅ, ਅ, ਦਿਖਾਓ ਤੁਸੀਂ ਕਿ ਇਹ ਜਿਹੜਾ ਚੋਆ ਹੈ ਜਿਹੜਾ ਇੱਥੋਂ ਲੰਘਦਾ ਹੈ, ਤੁਸੀਂ ਦੇਖ ਸਕਦੇ ਹੋ ਅ, ਇੱਕ ਤਰ੍ਹਾਂ ਦੀ ਇਹ ਦੀਵਾਰ ਜਾਪਦੀ ਹੈ, ਜਿਵੇਂ ਸਾਹਮਣੇ ਇੰਜ ਲੱਗਦਾ ਕਿ ਵੱਡੀ ਇੱਕ ਦੀਵਾਰ ਬਣਾਈ ਹੋਈ ਹੈ। ਇਹ ਰਾਖੀ ਹੈ ਜਿਹੜੀ ਉਹ ਰਾਖੀ ਉੱਪਰ ਤੱਕ ਭਰੀ ਹੋਈ ਹੈ। ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਜਿਹੜਾ ਪਾਣੀ ਹੈ ਉਹ ਵੀ ਪੂਰੀ ਤਰ੍ਹਾਂ ਜਿਹੜਾ ਕੈਮੀਕਲ ਦਾ ਗੰਦਲਾ ਪਾਣੀ ਹੈ, ਜਿਹੜਾ ਬਿਲਕੁਲ ਪੋਲਿਊਟਿਡ ਹੋਇਆ ਹੋਇਆ ਹੈ, ਕਿਉਂਕਿ ਅੱਗੇ ਜਾ ਕੇ ਇਹ ਪਾਣੀ ਦੀ ਜੇਕਰ ਆਪਾਂ ਗੱਲ ਕਰੀਏ, ਪਾਣੀ ਮਿਲਦਾ ਕਿੱਥੇ ਅੱਗੇ ਜਾ ਕੇ?
ਇਹ ਘੱਗਰ 'ਚ ਜਾਂਦਾ ਜੀ।
ਅੱਛਾ, ਮਤਲਬ ਇਹ ਪੋਲਿਊਟਡ ਪਾਣੀ ਹੈ ਜਿਹੜਾ ਉਹ ਸਾਫ਼ ਪਾਣੀ ਦੇ ਵਿੱਚ
ਅਸੀਂ ਹਿੱਸਾ ਪਰ ਹੋ ਕੇ ਅੱਗੇ ਜਾ ਕੇ ਘੱਗਰ ਨਦੀ 'ਚ ਮਿਲ ਜਾਂਦਾ ਜੀ।
ਤੇ ਹਜੇ ਤੱਕ ਜੇ ਆਪਾਂ ਗੱਲ ਕਰੀਏ, ਚਲੋ ਐਨਜੀਟੀ ਦੀ ਇੱਕ ਵੱਡੀ ਅ, ਕਾਰਵਾਈ ਹੋਈ ਹੈ, ਜਿਵੇਂ ਤੁਸੀਂ ਦੱਸਿਆ ਕਿ ਪੰਜ ਕਰੋੜ ਦਾ ਜੁਰਮਾਨਾ ਜਿਹੜਾ ਲਾਇਆ ਗਿਆ, ਪਰ ਇਸ ਤੋਂ ਇਲਾਵਾ ਜਿਹੜੀ ਲੋਕਲ ਜ਼ਿਲ੍ਹਾ ਮੋਹਾਲੀ ਦੀ ਗੱਲ ਕਰੀਏ, ਪੋਲੂਸ਼ਨ ਡਿਪਾਰਟਮੈਂਟ ਦੇ ਅਧਿਕਾਰੀ ਆ, ਉਹ ਸਮੇਂ ਅਨੁਸਾਰ ਚੈੱਕ ਕਰਨ ਆਉਂਦੇ ਨੇ?
ਇਹਨਾਂ ਨੂੰ ਦੋ ਹਜ਼ਾਰ ਦੋ ਵੀਹ ਦੇ ਅੰਦਰ ਪੰਜ ਲੱਖ ਦਾ ਇੱਕ ਛੋਟਾ ਜੁਰਮਾਨਾ ਲਾਇਆ ਤਾ ਜੀ। ਉਦੋਂ ਆਪਾਂ ਇਹਦੀ ਲੜਾਈ ਨਹੀਂ ਲੜ ਰਹੇ, ਉਸ ਤੋਂ ਬਾਅਦ ਆਪਾਂ ਨੇ ਲੜਨੀ ਸ਼ੁਰੂ ਕਰੀ। ਆਪਾਂ ਨੇ ਮੇਨਲੀ ਪੰਚਾਇਤ ਤੋਂ ਸ਼ੁਰੂ ਕੀਤੀ ਸੀਗੀ। ਜਦੋਂ ਪੰਚਾਇਤ ਨੇ ਸਾਡੀ ਨਹੀਂ ਮੰਨੀ, ਇਹਨਾਂ ਨੂੰ ਦੁਬਾਰਾ ਬੋਲੀ ਦੇਈ, ਉਹਦੇ ਅੰਦਰ ਮੈਂ ਵੀ ਹਿੱਸਾ ਸੀਗਾ ਬੋਲੀ ਦਾ। ਮੈਂ ਇਹਨਾਂ ਨੂੰ ਕਿਹਾ ਛੋਟੇ ਪਲਾਟ ਕੱਟ ਕੇ, ਜਿੱਦਾਂ ਸਾਡੇ ਕੁਛ ਕਾਸਟਾਂ ਹੈਗੀ ਆ, ਬਾਲਮੀਕੀ ਹੈ, ਹੋਰ ਆ, ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈਗੀ, ਵੀ ਆਪਾਂ ਪੱਚੀ ਏਕੜ ਇਕੱਠੀ ਨਹੀਂ ਬੋਰੋ ਕਰ ਸਕਦੇ, ਵੀ ਠੇਕੇ ਤੇ ਨਹੀਂ ਲੈ ਸਕਦੇ, ਤੇ ਵੀ ਇਹਨਾਂ ਨੂੰ ਛੋਟੇ ਟੁਕੜੇ ਬਣਾ ਕੇ, ਇੱਕ ਸਰਕਾਰੀ ਟਿਊਬਵੈੱਲ ਵੀ ਆਇਆ ਸੀਗਾ ਸਾਡੇ ਪਿੱਛੇ ਜੀ, ਉਹਨੇ ਦੋ ਸਾਲ ਪਹਿਲੇ ਮਨਜ਼ੂਰ ਹੋਇਆ ਸੀਗਾ, ਉਹ ਵੀ ਮੈਂ ਕਿਹਾ ਸੀਗਾ ਵੀ ਇੱਥੇ ਲਵਾਇਆ ਜਾਏ ਪੱਚੀ ਤੀਹ ਕਿੱਲਿਆਂ ਦੇ ਅੰਦਰ, ਤਾਂ ਕਿ ਹਰੇਕ ਬੰਦਾ ਖੇਤੀ ਕਰ ਸਕੇ, ਆਪਣੇ ਡੰਗਰ ਪਾਲ ਸਕੇ ਤੇ ਸਾਨੂੰ ਇਸ ਗੰਦਗੀ ਤੋਂ ਨਿਜਾਤ ਮਿਲੇ, ਤਾਂ ਕਿ ਸਾਡਾ ਪਿੰਡ ਸਾਡਾ ਇੱਥੇ ਖੇਤੀ ਕਰੇਗਾ, ਸਾਨੂੰ ਕੱਲੀ ਕੱਲੀ ਰਿਪੋਰਟ ਪਤਾ ਹੋਏਗੀ ਵੀ ਕੀ ਹੋ ਰਿਹਾ ਕੀ ਨਹੀਂ। ਪਰ ਜਦੋਂ ਉਹ ਸਾਰੀ ਬਾਤਾਂ ਨਹੀਂ ਮੰਨੀ, ਫਿਰ ਆਪਾਂ ਨੇ ਥੋੜ੍ਹਾ ਆਪਣਾ ਸਿਸਟਮ ਦੇ ਰਾਹੀਂ ਸੋਚਿਆ ਕਿ ਚਲੋ ਲੋਕਲ ਬੋਡੀ ਨੂੰ ਆਪਾਂ ਸੰਪਰਕ ਕਰੀਏ, ਤੇ ਕਿਸੇ ਨੇ ਇੰਨਾ ਸਹਿਯੋਗ ਨਹੀਂ ਦਿੱਤਾ। ਮੈਂ ਆਰ ਟੀ I ਵੀ ਕਈ ਮੁ- ਮੁੱਦਿਆਂ ਦੇ ਪਾਈਆਂ, ਮੈਨੂੰ ਤਿੰਨ ਤਿੰਨ ਮਹੀਨੇ ਚੱਕਰ ਮਾਰਨੇ ਪੜੇ ਵੀਡੀਓ ਆਫਿਸ, ਫਿਰ ਜਾ ਕੇ ਕਿਤੇ ਡੀਡੀ ਅੱਗੇ ਡੀਡੀਪੀਓ ਨੂੰ ਪਾਈ, ਫਿਰ ਜਾ ਕੇ ਆਰਟੀਆਂ ਦਾ ਜਵਾਬ ਮਿਲਿਆ ਮੈਨੂੰ। ਤੇ ਉਸ ਤੋਂ ਬਾਅਦ ਫਿਰ ਮੈਂ ਹਾਰ ਕੇ ਆਪਣੇ ਕੁਝ ਮਿੱਤਰ ਸੀਗੇ, ਐਡਵੋਕੇਟ ਸੀਗੇ ਬਾਹਰ ਦੇ, ਉਹਨਾਂ ਨੇ ਮੈਨੂੰ ਸਲਾਹ ਗਾਈਡ ਕੀਤਾ ਵੀ ਤੁਸੀਂ ਗ੍ਰੀਨ ਟ੍ਰਿਬਿਊਨਲ 'ਤੇ ਜਾ ਕੇ ਕੋਸ਼ਿਸ਼ ਕਰ ਸਕਦੇ ਹੋ। ਪਰ ਅੱਜ ਆਪਾਂ ਧੰਨਵਾਦ ਹੈ ਜੀ ਦਿੱਲੀ ਤੋਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ।
ਹੂੰ ਹੁਣ ਹੁਣ ਕਾਰਵਾਈ ਵੱਡੀ ਹੋਈ ਹੈ, ਜੁਰਮਾਨਾ ਵੱਡਾ ਹੈ, ਪਰ ਕਿਆ ਲੱਗਦਾ ਇੱਕ ਆਸ ਹੈ, ਉਮੀਦ ਹੈ, ਉਹ ਜਾਗੀ ਹੈ?
ਹਾਂਜੀ, ਮੈਂ ਤਾਂ ਆਸ ਤਾਂ ਸਾਨੂੰ ਤਾਂ ਹੁਣ ਲੱਗਦਾ ਹੈ ਕਿ ਹਾਂ ਕੁਝ ਹੋ ਸਕਦਾ, ਪਰ ਜੇ ਲੋਕਲ ਪ੍ਰਸ਼ਾਸਨ ਇਹ 'ਤੇ ਦੇਖੇਗੀ, ਜੇ ਬਾਹਰੋਂ ਆ ਕੇ ਕੋਈ ਆਰਗੇਨਾਈਜੇਸ਼ਨ ਇਹ ਸਾਰਾ ਕੁਝ ਲੱਭ ਸਕਦੀ ਹੈ, ਤੇ ਇੱਥੇ ਲੋਕਲ ਪ੍ਰਸ਼ਾਸਨ ਕਿਉਂ ਨਹੀਂ ਕਰਦਾ?
ਲੋਕਲ ਪ੍ਰਸ਼ਾਸਨ ਦੇ ਦਫ਼ਤਰਾਂ ਦੇ ਵਿੱਚ ਅਧਿਕਾਰੀਆਂ ਨੂੰ ਮਿਲਣ ਗਏ ਹੋਣੇ, ਕਿੰਨੇ ਕੁ ਵਾਰ ਮਿਲਣ ਗਏ ਹੋ ਤੇ ਉਹਨਾਂ ਨਾਲ ਇਸ ਬਾਰੇ ਗੱਲਬਾਤ ਕੀਤੀ ਹੈ?
ਉਹਨਾਂ ਦਾ ਤਾਂ ਕੁਝ ਮੈਂ ਤੁਹਾਨੂੰ ਆਰ ਟੀ ਆਈ ਆ, ਮੇਰੇ ਕੋਲ ਰਿਕਾਰਡ ਪਿਆ ਜੀ ਸਾਰਾ। ਮੈਂ ਤੁਹਾਨੂੰ ਦੱਸਿਆ ਵੀ ਹੈ ਕਿ ਮੇਰੇ ਉਹ ਇਹ ਲੈਟਰ ਪਈ ਹੈ ਕਿ ਗ੍ਰਾਮ ਸਭਾ ਕਰਾਈ ਜਾਏ, ਸਾਡਾ ਪਿੰਡ ਮਨਜ਼ੂਰ ਕਰਦਾ ਤਾਂ ਆਪਾਂ ਨੂੰ ਕੋਈ ਚੱਕਰ ਨਹੀਂ, ਪਰ ਪ੍ਰਸ਼ਾਸਨ ਨੇ ਉਹਦੀ ਚੀਜ਼ ਨਹੀਂ ਮੰਨੀ। ਆ ਦੇਖੋ, ਡੀਡੀਪੀਓ ਕੋਲ ਲੈਟਰ ਗਿਆ, ਲੋਕਲ ਬੋਡੀ ਕੋਲ ਗਿਆ, ਪਰ ਨਹੀਂ। ਦੋ ਉੱਨੀ ਦਸ ਦੋ ਹਜ਼ਾਰ ਬਾਈ ਦਾ ਜੀ ਕੋਈ ਪੋਲਿਊਸ਼ਨ ਡਿਪਾਰਟਮੈਂਟ ਨੂੰ ਮੇਰੀ ਬਾਇਲ ਉਹਦੇ ਅੰਦਰ ਗਈ ਹੋਈ ਹੈ ਜੀ, ਰਿਟਰਨ 'ਚ ਸਾਰਾ ਕੁਝ।
ਪੋਲਿਊਸ਼ਨ ਡਿਪਾਰਟਮੈਂਟ ਨੂੰ ਵੀ ਮਿਲੇ ਸੀ?
ਇਹ ਨਜਾਇਜ਼ ਕਬਜ਼ਾ ਹੈ, ਦੀਵਾਰ ਨਜਾਇਜ਼ ਹੈ ਜੀ, ਇਹ ਅੰਦਰ ਜਾਈਏ। ਧਾਲੀਵਾਲ ਸਾਹਿਬ ਨੂੰ ਲੈਟਰ ਮਾਰਕ ਹੋ ਕੇ ਵੀਹ ਬਾਰਾਂ ਦੋ ਹਜ਼ਾਰ ਬਾਈ 'ਚ ਡੇਰਾਬੱਸੀ ਆਈ ਹੈ। ਮੈਂ ਕਈ ਵਾਰ ਮਿਲ ਚੁੱਕਿਆ ਪੁਰਾਣੇ ਡੀਡੀਪੀਓ, ਉਸ ਤੋਂ ਬਾਅਦ ਦੋ ਵਾਰ ਡੀਡੀਪੀਓ ਸਾਹਿਬ ਚੇਂਜ ਹੋ ਗਏ, ਪਰ ਚੇਂਜ ਹੋ ਰਹੇ ਹੈ, ਪਰ ਕਾਰਵਾਈ ਜਿਹੜੇ ਲੋਕਲ ਇੱਥੇ ਪਰਮਾਨੈਂਟ ਆਫੀਸਰ ਹੈ, ਕੋਈ ਕਾਰਵਾਈ ਨਹੀਂ ਕੀਤੀ। ਨਜਾਇਜ਼ ਕਬਜ਼ੇ।
ਅਖੀਰ 'ਚ ਅਖੀਰ 'ਚ ਹੁਣ ਮੰਗ ਕੀ ਹੈ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਮੰਗ ਹੈ, ਜਿਹੜੇ ਨਜਾਇਜ਼ ਕਬਜ਼ੇ ਹੈ, ਇਹ ਵੀ ਨਜਾਇਜ਼ ਹੈ ਕਿ ਪਾਈਪਲਾਈਨ ਵਿਛਾਈ ਹੋਈ ਹੈ, ਪਾਣੀ ਸੁੱਟ ਰਹੇ ਹੈ, ਧਰਤੀ ਖਰਾਬ ਕਰ ਰਹੇ ਹੈ, ਇਹਨੂੰ ਰੋਕਿਆ ਜਾਏ। ਜੋ ਆਪਾਂ ਤਾਂ ਇਹ ਕਹਿੰਦੇ, ਜੋ ਗ੍ਰੀਨ ਟ੍ਰਿਬਿਊਨਲ ਨੇ ਸਾਰੀ ਰਿਪੋਰਟ ਕੱਢੀ ਹੈ, ਤੁਸੀਂ ਇਹ 'ਤੇ ਹੀ ਕਾਰਵਾਈ ਕਰ ਦਿਓ, ਬਸ ਆਪਣੇ ਆਪ ਸਮੱਸਿਆ ਦਾ ਹੱਲ ਹੋ ਜਾਏਗਾ। ਫੈਕਟਰੀ ਸਹੀ ਢੰਗ ਨਾਲ ਚੱਲੇ, ਆਪਣਾ ਟਰੀਟਮੈਂਟ ਸਿਸਟਮ ਠੀਕ ਕਰੇ, ਪਾਣੀ ਦਾ ਸਿਸਟਮ ਠੀਕ ਕਰੇ। ਆਪਾਂ ਇਹਦੇ ਨਾਲ ਖੜ੍ਹੇ ਹਾਂ, ਆਪਾਂ ਇਹਦਾ ਸਾਥ ਦੇਵਾਂਗੇ ਜਿਸ ਸਾਨੂੰ। ਹਾਂਜੀ,
ਅੱਛਾ, ਇਸ ਦੇ ਨੇੜੇ ਜੇਕਰ ਗੱਲ ਕਰੀਏ ਕਿਹੜੇ ਕਿਹੜੇ ਪਿੰਡ ਪੈਂਦੇ ਆ?
ਇਹਦੇ ਨੇੜੇ ਹਰੀਪੁਰ ਆ ਗਿਆ ਜੀ, ਸੈਦਪੁਰ ਆ ਗਿਆ, ਹੈਬਤਪੁਰ ਆ ਗਿਆ, ਕੂੜਾਂ ਵਾਲਾ ਆ ਗਿਆ, ਅੱਗੇ ਮੁਬਾਰਕਪੁਰ ਆ ਗਿਆ, ਫਿਰ ਡੇਰਾਬੱਸੀ ਲੱਗ ਜਾਂਦਾ ਜੀ ਆਪਾਂ ਨੂੰ, ਸੱਦੇ ਮਾਜਰਾ, ਮਾਧੋਪੁਰ, ਇਸ ਭੰਖਰਪੁਰ ਸਾਰੇ ਆ ਜਾਂਦੇ।
ਇਹ ਸਾਰੇ ਏਰੀਏ 'ਚ ਮਾਰ ਕਰਦੀ ਹੈ ਫੈਕਟਰੀ
ਦੇਖੋ ਜੀ, ਮੁਬਾਰਕਪੁਰ ਤੱਕ ਦਾ ਸੈਂਪਲ ਇਹਦੇ ਅੰਦਰ ਲਿਖਿਆ ਹੋਇਆ ਜੀ, ਫੈਲ ਆ ਪਾਣੀ ਦਾ। ਡੇ ਹਰੀਪੁਰ ਸਕੂਲ ਦਾ ਲਿਆ, ਐਗਰੀਕਲਚਰ ਲੈਂਡ ਦਾ ਲਿਆ, ਸਾਡੇ ਸਕੂਲ ਦਾ ਲਿਆ, ਅਤੇ ਸਾਡੀ ਮਾੜੀ ਗੁੱਗਾ ਮਾੜੀ ਹੈ ਆਪਣੇ ਪਿੰਡ 'ਚ, ਉੱਥੋਂ ਸੈਂਪਲ ਭਰਿਆ, ਉਹ ਸਾਰੇ ਫੈਲ ਹੈ ਜੀ।
ਜੀ। ਤਾਂ ਬਿਲਕੁਲ ਜਿਸ ਤਰ੍ਹਾਂ ਕਿ ਲੋਕਾਂ ਨਾਲ ਗੱਲਬਾਤ ਕੀਤੀ ਹੈ ਤੇ ਦੱਸਿਆ ਕਿ ਫੈਕਟਰੀਆਂ ਵਾਲਿਆਂ ਦੇ ਖਿਲਾਫ ਜਾਂ ਫੈਕਟਰੀਆਂ ਵੱਲੋਂ ਫੈਲਾ ਰਹੇ ਫੈਲਾਏ ਜਾ ਰਹੇ ਪੋਲਿਊਸ਼ਨ ਦੇ ਖਿਲਾਫ ਲੰਬੇ ਸਮੇਂ ਤੋਂ ਜਿਹੜੇ ਜੰਗ ਲੜ ਰਹੇ ਨੇ। ਨੌਜਵਾਨ ਸਰਬਜੀਤ ਵੀ ਸਾਡੇ ਨਾਲ ਮੌਜੂਦ ਸੀ, ਜੋ ਵੱਖ-ਵੱਖ ਪ੍ਰਸ਼ਾਸਨਿਕ ਅਧਿਕਾਰ ਅਦਾਰਿਆਂ ਤੱਕ ਪਹੁੰਚ ਕਰਦਾ ਤੇ ਕੰਪਲੇਂਟਾਂ ਦਿੰਦਾ, ਪਰ ਇਸ ਦੇ ਬਾਵਜੂਦ ਵੀ ਹੁਣ ਐਨਜੀਟੀ ਵੱਲੋਂ ਇੱਕ ਵੱਡੀ ਕਹਿੰਦੇ ਕਾਰਵਾਈ ਕੀਤੀ ਗਈ ਹੈ, ਪੰਜ ਕਰੋੜ ਦਾ ਜਿਹੜਾ ਫੈਕਟਰੀ ਨੂੰ ਜੁਰਮਾਨਾ ਲਾਇਆ ਗਿਆ। ਪਰ ਸਵਾਲ ਇੱਥੇ ਵੱਡੇ ਖੜੇ ਹੁੰਦੇ ਨੇ ਕਿ ਜੁਰਮਾਨਾ ਹੀ ਲਾਉਣਾ ਕਿਆ ਸਹੀ ਹੈ ਜਾਂ ਫਿਰ ਇਸ ਤੋਂ ਇਲਾਵਾ ਵੀ ਜਿਹੜੀ ਕਾਰਵਾਈ ਹੈ ਜਾਂ ਪ੍ਰੋਪਰ ਫੈਕਟਰੀ ਵਾਲਿਆਂ ਨੂੰ ਆਦੇਸ਼ ਦੇਣੇ ਚਾਹੀਦੇ ਨੇ ਕਿ ਸੁਚਾਰੂ ਰੂਪ ਦੇ ਨਾਲ ਫੈਕਟਰੀ ਦੇ ਵਿੱਚ ਕੰਮਕਾਰ ਚਲਾਇਆ ਜਾਵੇ, ਗੰਦਲਾ ਪਾਣੀ ਇਸ ਤਰ੍ਹਾਂ ਚੋਇਆਂ ਦੇ ਵਿੱਚ ਨਾ ਸਿੱਟਿਆ ਜਾਵੇ, ਉਸ ਨੂੰ ਸਾਫ਼ ਟਰੀਟਮੈਂਟ ਰਾਹੀਂ ਸਾਫ਼ ਕਰਕੇ ਦਰਖਤਾਂ ਦੇ ਵਿੱਚ ਜਾਂ ਉਸ ਨੂੰ ਗ੍ਰੀਨ ਬੈਲਟ ਦੇ ਵਿੱਚ ਯੂਜ਼ ਕੀਤਾ ਜਾਵੇ। ਹੁਣ ਸਵਾਲ ਵੱਡੇ, ਆਉਣ ਵਾਲਾ ਸਮਾਂ ਹੀ ਦੱਸਿਆ ਕਿ ਆਖਿਰਕਾਰ ਜਿਹੜੀ ਆਸ ਹੈ ਹੁਣ ਪਿੰਡ ਵਾਲਿਆਂ ਦੀ ਜਾਗੀ ਹੈ, ਇਹ ਆਸ ਹੈ ਇਹ ਕੀ ਇਸ ਦੇ ਨਤੀਜੇ ਨਿਕਲਦੇ ਨੇ, ਕਿ ਵਾਕਈ ਜਿਹੜੇ ਹਾਲਾਤ ਨੇੜੇ ਤੇੜੇ ਦੇ ਪਿੰਡਾਂ ਦੇ ਸੁਧਰਦੇ ਨੇ ਜਾਂ ਫਿਰ ਇਸੇ ਤਰ੍ਹਾਂ ਲੋਕ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਤੋਂ ਅੱਗੇ ਵੀ ਪੀੜਤ ਰਹਿੰਦੇ ਨੇ।
ਹੈਲੋ।
ਹਾਂਜੀ, ਐਕਸ਼ਨ ਰੰਤੇਸ਼ ਜੀ।
ਹਾਂਜੀ।
ਰੰਤੇਸ਼ ਜੀ, ਮੈਂ ਪੱਤਰਕਾਰ ਦੇਵ ਸ਼ਰਮਾ ਗੱਲ ਕਰ ਰਿਹਾ। nector factory ਨੂੰ ਲੈ ਕੇ ਇੱਕ ਮਾਮਲਾ ਬੜਾ ਗਰਮਾ ਰਿਹਾ ਹੈ, ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਕਿਹਾ ਇਹ ਜਾ ਰਿਹਾ ਕਿ nector factory ਵੱਲੋਂ ਲਗਾਤਾਰ ਹੈ ਜਿਹੜਾ ਪੋਲਿਊਸ਼ਨ ਫੈਲਾਇਆ ਜਾ ਰਿਹਾ। ਸਰ, ਇਸ ਤੇ ਕੀ ਕਹੋਗੇ ਤੁਸੀਂ?
ਇਸ 'ਚ ਇਹ ਹੈ ਜੀ, ਮਾਨਯੋਗ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਇੱਕੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਜੱਜਮੈਂਟ ਦਿੱਤੀ ਗਈ ਹੈ ਜਿਸ ਦੇ ਵਿੱਚ ਕਮੇਟੀ ਬਣਾਈ ਗਈ ਹੈ, ਸਾਰਾ ਮਸਲਾ ਗੰਭੀਰ ਨਾਲ ਜਿਹੜੀ ਵਿਜ਼ਿਟ ਕਰੇਗੀ ਛੇ ਮਹੀਨੇ ਲਗਾਤਾਰ ਹਰ ਮੰਥ ਉਸ ਦੇ ਵੱਲੋਂ ਰਿਪੋਰਟ ਅੱਗੇ ਦਾਇਰ ਕੀਤੀ ਜਾਏਗੀ ਉਹਨਾਂ ਦੇ ਖਿਲਾਫ ਉਹਨਾਂ ਨੂੰ ਪੰਜ ਕਰੋੜ ਰੁਪਇਆ ਜਿਹੜਾ ਮਾਨਯੋਗ ਟ੍ਰਿਬਿਊਨਲ ਵੱਲੋਂ ਇੱਕ ਇੰਟਰਨ ਐਨਵਾਇਰਮੈਂਟ ਕੰਪਨਸੇਸ਼ਨ ਲਗਾਇਆ ਗਿਆ ਉਸ ਨੂੰ ਅੱਗੇ ਜਾਂਚਣ ਲਈ ਉਸ ਵਾਸਤੇ ਜਿਹੜੀ ਅਲੱਗ ਕਮੇਟੀ ਬਣਾਈ ਗਈ ਹੈ ਜਿਸ ਵਿੱਚ ਡਿਸਟ੍ਰਿਕਟ ਮੈਜਿਸਟ੍ਰੇਟ ਐਸਏਐਸ ਨਗਰ ਨੇ, ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਸਾਇੰਟਿਸਟ ਨੇ ਤੇ ਸਟੇਟ ਪੋਲਿਊਸ਼ਨ ਕੰਟਰੋਲ ਬੋਰਡ, ਤਿੰਨ ਜਾਣਿਆਂ ਦੀ ਕਮੇਟੀ ਬਣਾਈ ਗਈ ਹੈ ਕਿ ਜੋ ਵੀ ਅੱਜ ਤੱਕ ਜੋ ਵੀ ਪਹਿਲੇ ਪਿਛਲੇ ਪੰਜ ਸਾਲਾਂ 'ਚ ਵਾਇਲੇਸ਼ਨ ਹੋਈ ਹੈ ਉਸ ਦੇ ਨਾਲ ਅਗਰ ਕੋਈ ਜਿਹੜਾ ਵੀ ਪ੍ਰਭਾਵ ਹੋਇਆ ਤੇ ਉਸ ਦਾ ਰੈਜੂਵਨੇਸ਼ਨ ਪਲਾਨ ਬਣਾਇਆ ਜਾਏਗਾ।
ਜੀ ਜੀ, ਜੀ, ਜੀ। ਹੂੰ ਜੀ, ਜੀ, ਹੂੰ ਜੀ, ਜੀ, ਹੂੰ ਇਸ ਤੋਂ ਇਲਾਵਾ ਸਰ, ਪੋਲਿਊਸ਼ਨ ਡਿਪਾਰਟਮੈਂਟ ਵੱਲੋਂ ਵੀ ਆਏ ਮਹੀਨੇ ਮਤਲਬ ਵਿਜ਼ਿਟ ਕੀਤਾ ਜਾਂਦਾ ਹੈ, ਇੰਸਪੈਕਸ਼ਨਸ ਕੀਤੀਆਂ ਜਾਂਦੀਆਂ?
ਹਾਂਜੀ, ਪੋਲਿਊਸ਼ਨ ਪੋਲਿਊਸ਼ਨ ਡਿਪਾਰਟਮੈਂਟ ਵੱਲੋਂ ਅਲੱਗ ਕਮੇਟੀ ਬਣਾਈ ਗਈ ਹੈ ਜਿਹੜੀ ਛੇ ਮਹੀਨੇ ਲਗਾਤਾਰ ਜਿਹੜੀ ਵਿਜ਼ਿਟ ਕਰੇਗੀ ਹਰ ਮਹੀਨੇ, ਉਹ ਆਪਣੀ ਰਿਪੋਰਟ ਮਾਨਯੋਗ ਚੇਅਰਮੈਨ ਸਾਹਿਬ ਨੂੰ ਦੇਵੇਗੀ, ਉਸ ਦੇ ਉੱਤੇ ਜੋ ਵੀ ਤੱਥਾਂ ਦੇ ਆਧਾਰ ਤੇ ਕਾਰਵਾਈ ਹੋਏਗੀ।
ਜੀ, ਹੂੰ ਹੂੰ ਜੀ। ਸਰ, ਹੁਣ ਵੀ ਕੁਝ ਪਿੰਡ ਵਾਸੀ ਉੱਥੇ ਇਕੱਠੇ ਹੋਏ ਸੀ, ਉਹਨਾਂ ਨੇ ਬੜਾ ਰੋਸ ਪ੍ਰਗਟ ਕੀਤਾ ਤੇ ਇਹ ਇਹ ਤੱਕ ਵੀ ਕਿਹਾ ਕਿ ਚਮੜੀ ਦੇ ਰੋਗਾਂ ਨਾਲੋਂ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਜਿਹੜੀਆਂ ਉਹ ਮਤਲਬ ਪੋਲਿਊਸ਼ਨ ਦੇ ਕਾਰਨ ਹੋ ਰਹੀ ਹੈ, ਕਿਉਂਕਿ ਪਾਣੀ ਜ਼ਹਿਰੀਲਾ ਹੋ ਗਿਆ, ਜਿੱਥੇ ਹਵਾ ਹਵਾ ਦੇ ਵਿੱਚ ਲਗਾਤਾਰ ਰਾਖੀ ਉੜ ਕੇ ਉਹਨਾਂ ਦੇ ਘਰਾਂ ਦੇ ਵਿੱਚ ਗਿਰਦੀ ਹੈ।
ਜੀ ਹਾਂਜੀ, ਇਹ ਇਹ ਸਾਰੀਆਂ ਸਾਰੀ ਦਿੱਕਤ ਨੂੰ ਸਾਰਾ ਕੁਝ ਵਾਚਿਆ ਜਾਏਗਾ, ਤਾਂ ਹੀ ਦੋ ਕਮੇਟੀਆਂ ਬਣਾਈਆਂ ਗਈਆਂ ਨੇ।
ਹੂੰ
ਅਗਰ ਕੋਈ ਪੋਲਿਊਸ਼ਨ ਐਂਗਲ ਦੇ ਉੱਤੋਂ ਪਹਿਲਾਂ ਹੋਈ ਹੈ, ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਆਈ ਹੈ, ਉਹਨੂੰ ਰੈਜੂਵਨੇਟ ਕੀਤਾ ਜਾਏਗਾ।
ਹੂੰ
ਜਿਹੜੀ ਵੀ ਇਹਨੂੰ ਐਨਵਾਇਰਮੈਂਟ ਕੰਪਨਸੇਸ਼ਨ ਜਮ੍ਹਾਂ ਕਰਾਉਣ ਲਈ ਕਿਹਾ ਹੈ, ਉਹ ਜਿਹੜੀ ਐਨਵਾਇਰਮੈਂਟ ਕੰਪਨਸੇਸ਼ਨ ਨੇੜਲੇ ਇਲਾਕਿਆਂ 'ਚ ਹੀ ਇਹਨੂੰ ਰੈਜੂਵਨੇਟ ਕਰਕੇ ਪਲਾਨ ਬਣਾ ਕੇ ਵਰਤਿਆ ਜਾਏਗਾ।
ਹੂੰ ਐਕਸ਼ਨ ਸਾਹਿਬ, ਇੱਕ ਗੱਲ ਵੱਡੀ ਗੱਲ ਇਹ ਵੀ ਦੇਖਣ ਨੂੰ ਮਿਲੀ ਹੈ ਕਿ ਜਦੋਂ ਉੱਥੋਂ ਇੱਕ ਨਾਲੇ ਫੈਕਟਰੀ ਦੇ ਇੱਕ ਚੋਆ ਲੰਘਦਾ, ਚੋਏ ਦੇ ਵਿੱਚ ਦੇਖਣ ਨੂੰ ਇਹ ਮਿਲਦਾ ਕਿ ਜਿੱਥੋਂ ਫੈਕਟਰੀ ਦੀ ਸੀਮਾ ਸ਼ੁਰੂ ਹੁੰਦੀ ਹੈ ਉੱਥੋਂ ਜਿਹੜਾ ਪਾਣੀ ਹੈਗਾ ਲੋਕਾਂ ਨੇ ਦਿਖਾਇਆ ਕਿ ਇੱਥੋਂ ਜਿਹੜਾ ਪਾਣੀ ਇਹ ਗੰਦਾ ਹੋ ਜਾਂਦਾ, ਪਿੱਛੋਂ ਪਾਣੀ ਹਜੇ ਸਾਫ਼ ਆ ਰਿਹਾ।
ਹਾਂਜੀ,
ਸੋ ਇਹ ਚੀਜ਼ਾਂ ਤੇ ਵੀ ਇਹ ਇਹਨਾਂ ਨੂੰ ਧਿਆਨ ਰੱਖਦੇ ਹੋਏ ਵੀ ਕੁਝ ਕਾਰਵਾਈ ਕੀਤੀ ਜਾ ਰਹੀ ਹੈ ਆਪਣੇ ਵੱਲੋਂ?
ਸਾਰਾ ਸਾਰਾ ਏਰੀਆ ਸਮੀਖਿਆ ਜਾਏਗਾ ਜੀ ਕਮੇਟੀ ਵੱਲੋਂ।
ਓਕੇ, ਤੇ ਸਰ ਪੈਰਾਮੀਟਰ ਦੀ ਜੇਕਰ ਗੱਲ ਕਰੀਏ, ਹੋਰ ਵੀ ਕਈ ਡੇਰਾਬੱਸੀ ਹਲਕੇ ਦੇ ਵਿੱਚ ਬਹੁਤ ਫੈਕਟਰੀਆਂ ਇਹੋ ਜਿਹੀਆਂ ਜਿਨ੍ਹਾਂ ਵੱਲੋਂ ਇਸ ਤਰ੍ਹਾਂ ਦੇ ਪੋਲਿਊਸ਼ਨ ਫੈਲਾਏ ਜਾ ਰਹੇ ਨੇ, ਤਾਂ ਉਹਨਾਂ ਲਈ ਕੀ ਕੀ ਕੁਛ ਆਪਣੇ ਵੱਲੋਂ ਕੀ ਕਦਮ ਚੁੱਕੇ ਜਾ ਰਹੇ ਨੇ ਜਾਂ ਕਿਵੇਂ ਤੁਸੀਂ ਜੁਰਮਾਨੇ ਵਗੈਰਾ ਕਰਦੇ ਹੋ ਜਾਂ ਸਿਰਫ ਜੁਰਮਾਨਾ ਹੋਣ ਤੋਂ ਬਾਅਦ ਦੀ ਵੀ ਕੋਈ ਕਾਰਵਾਈ ਕੀਤੀ ਜਾਂਦੀ ਹੈ?
ਸਾਡੇ ਪੋਲਿਊਸ਼ਨ ਪੋਲਿਊਸ਼ਨ ਬੋਰਡ ਦੀ ਪਾਲਿਸੀ ਅਨੁਸਾਰ ਜਿਹੜੀ ਫੈਕਟਰੀ ਜਦੋਂ ਵਿਜ਼ਿਟ ਕਰਨੀ ਹੈ, ਵਿਜ਼ਿਟ ਦੇ ਆਧਾਰ ਦੇ ਉੱਤੇ ਕੋਈ ਵੀ ਅਗਰ ਵਾਇਲੇਸ਼ਨ ਪਾਈ ਜਾਂਦੀ ਹੈ ਤੇ ਉਸ ਉੱਤੇ ਕਾਰਵਾਈ ਹੁੰਦੀ ਹੈ।
ਜੀ ਠੀਕ ਹੈ, ਠੀਕ,
ਤੁਸੀਂ ਦੇਖਿਆ ਹੋਏਗਾ ਜਿਹੜਾ ਨੈਕਟਰ ਦਾ ਹੈ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੋਂ ਕਮੇਟੀ ਦੀ ਰਿਪੋਰਟ ਗਈ ਸੀ।
ਹੂੰ ਜੀ
ਇਸ ਕਮੇਟੀ ਦੇ ਆਧਾਰ ਦੀ ਵਾਇਲੇਸ਼ਨ ਦੇ ਬੇਸ ਉੱਤੇ ਇਹਨੇ ਮਾਨਯੋਗ ਨੇ ਕੋਰਟ ਨੇ ਫਾਈਨ ਲਾਇਆ।
ਹੂੰ ਪਰ
ਠੀਕ ਨਹੀਂ? ਹਰ ਇੱਕ ਦੇ ਤੱਥਾਂ ਦੇ ਆਧਾਰ ਉੱਤੇ ਰਿਪੋਰਟ ਜਿਹੜੀ ਦਿੱਤੀ ਜਾਂਦੀ ਹੈ ਸਮੇਂ ਸਮੇਂ।
ਪਰ ਕੀ ਪਰ ਕੀ ਲੱਗਦਾ ਇਹੋ ਜਿਹੀਆਂ ਸਖਤ ਕਾਰਵਾਈਆਂ ਦੀ ਹੁਣ ਲੋੜ ਹੈ? ਕਿਉਂਕਿ ਜਿਸ ਤਰ੍ਹਾਂ ਲੋਕਾਂ ਦੀ ਜਾਨ ਨਾਲ ਇੱਕ ਤਰ੍ਹਾਂ ਦਾ ਖਿਲਵਾੜ ਹੈ, ਆਪਾਂ ਇਸ ਗੱਲ ਨੂੰ ਕਹਿ ਸਕਦੇ ਹਾਂ ਕਿ ਲੋਕਾਂ ਦੀ ਜਾਨ ਨਾਲ ਖੜਵਾ ਖਿਲਵਾੜ ਹੋ ਰਿਹਾ ਲੋਕ।
ਦੇਖੋ ਜੀ, ਕਿਸੇ ਵੀ ਕਿਸੇ ਵੀ ਅਦਾਰੇ ਨੂੰ, ਕੋਈ ਵੀ ਸਰਕਾਰ ਦੇ ਬੋਰਡ ਜਿਹੜਾ ਕਦੀ ਵੀ ਇਹ ਨਹੀਂ ਕਹਿੰਦਾ ਵੀ ਕਿਸੇ ਦੀ ਜਾਨਲੇਵਾ ਨਾਲ ਖੇਲ ਕੇ ਫਿਰ ਚਲਾਈ ਜਾਏ।
ਜੀ ਜੀ
ਇੰਡਸਟਰੀ ਨੂੰ ਪ੍ਰਫੁੱਲਿਤ ਕਰਨਾ, ਦੋਨਾਂ ਚੀਜ਼ਾਂ ਨੂੰ ਪ੍ਰਮੋਟ ਕਰਨਾ, ਪਰ ਵਿਦ the condition ਕਿ ਐਨਵਾਇਰਮੈਂਟ ਦੀ ਜਿਹੜੀ ਕੰਪਲਾਈਂਸ ਚਾਹੀਦੀ ਹੈ।
ਹੂੰ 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 ਤੇ ਸਰ ਹਲਕਾ ਡੇਰਾਬੱਸੀ ਦੇ ਵਿੱਚ ਸੈਂਕੜੇ ਫੈਕਟਰੀਆਂ ਆਉਂਦੀਆਂ, ਹੁਣ ਲੋਕ ਕੀ ਉਮੀਦ ਰੱਖਣ ਅੱਗੇ ਤੋਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਗਾਤਾਰ ਤੁਹਾਡੇ ਵੱਲੋਂ ਜਾਰੀਆਂ ਰਹਿਣਗੀਆਂ?
ਠੀਕ ਹੈ, ਦੋਨੋਂ ਚੀਜ਼ਾਂ ਸਾਈਡ ਬਾਏ ਸਾਈਡ ਹੈ। ਹਾਂਜੀ ਹਾਂਜੀ, ਸਾਡੇ ਵੱਲੋਂ ਤੇ ਜਿਹੜੀ ਕਾਨੂੰਨੀ ਕਾਰਵਾਈ ਚੱਲਦੀ ਰਹੂਗੀ, ਸਮੇਂ ਸਮੇਂ ਸਿਰ ਜਾਂਚ ਕਰਦੇ ਰਹਾਂਗੇ।
ਠੀਕ ਹੈ ਸਰ। ਸਰ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।